ਬਿਜਲੀ ਦਾ ਆਂਡਾ ਨੀ ਤੇਰੀ ਬੈਠਕ ਚੋਂ ਲੋਕ ਸ਼ਰਾਬੀ ਜਾਂਦਾ ਨੀ ਤੇਰੀ ਬੈਠਕ ਚੋਂ, ਲੋਕ ਸ਼ਰਾਬੀ ਜਾਂਦਾ ਨੀ ਤੇਰੀ ਬੈਠਕ ਚੋਂ, ਨਿਕਲ ਸ਼ਰਾਬੀ ਜਾਂਦਾ।
ਰਾਤੇ ਤੇਰੀ ਬੈਠਕ ਕੁੜੀਏ ਵਿੱਚ ਬਿਜਲੀ ਦਾ ਆਂਡਾ ਨੀ ਤੇਰੀ ਬੈਠਕ ਨੂੰ ਧੱਕਾ ਮਾਰਦਾ ਜਾਂਦਾ ਨੀ ਤੇਰੀ ਬੈਠਕ ਨੂੰ ਧੱਕਾ ਮਾਰਦਾ ਜਾਂਦਾ ਨੀ ਤੇਰੀ ਕੁੜੀਏ ਬੋਲੀ ਭਾਵੇਂ ਕੀ ਨੀ ਕਰਾਂ ਝੇਡਾਂ ਨੀ ਮੁੰਨ ਕੇ ਵੀ ਸਾਡੀਆਂ ਤੇਰੇ ਵਰਗੀਆਂ ਭੇਡਾਂ ਨੀ ਮੁੰਨ ਕੇ ਵੀ ਸਾਡੀਆਂ, ਤੇਰੇ ਵਰਗੀਆਂ ਭੇਡਾਂ ਨੀ ਮੁੰਨ ਕੇ ਵੀ ਸਾਡੀਆਂ। ਰਾਤੇ ਤੇਰੀ ਬੈਠਕ ਕੁੜੀਏ ਵਿੱਚ ਬਿਜਲੀ ਦੀਆਂ ਮੇਖਾਂ ਨੀ ਤੇਰੇ ਯਾਰ ਦੀਆਂ, ਨਾਭੇ ਪੈਣ ਤਰੀਕਾਂ ਨੀ ਤੇਰੇ ਯਾਰ ਦੀਆਂ, ਨਾਭੇ ਪੈਣ ਤਰੀਕਾਂ ਨੀ ਤੇਰੇ ਯਾਰ ਦੀਆਂ।
ਬਸ ਬਾਈ, ਤੋੜ ਦੇ, ਤੋੜ ਦੇ।
ਰਾਜੇ ਕੁੜੀਏ ਤੇਰੀ ਬੈਠਕ ਬਣਿਆ ਨੀ ਕਾਰਾਂ ਨੀ ਵੇ ਬਾਰ ਹੋ ਗਈ, ਮਗਰ ਮੁੰਡਿਆਂ ਦੀਆਂ ਲਾਰਾਂ ਨੀ ਵੇ ਕੀ, ਮਗਰ ਮੁੰਡਿਆਂ ਦੀਆਂ ਲਾਰਾਂ ਨੀ ਵੇ ਬਾਰ ਹੋ ਗਈ।
ਨੀ ਤੇਰਾ ਮਾਰਾ ਖੜਾ ਮੋੜ ਤੇ ਲੱਤ ਸਾਈਕਲ ਤੋਂ ਲਾ ਕੇ, ਨੀ ਪਾਸਾ ਮਾਰ ਕੇ ਨੰਗ ਕੋਲ ਦੀ ਝਾਂਜਰ ਨੂੰ ਸਣਕਾ ਕੇ, ਨੀ ਸ- ਦਿਲ ਸਾਡੇ ਬੂਟੇ ਦਾ ਲੈ ਗਈ ਹੱਡਾਂ ਵਿੱਚ ਪਾ ਕੇ, ਨੀ ਦਿਲ ਸਾਡੇ ਬੂਟੇ ਦਾ ਲੈ ਗਈ ਹੱਡਾਂ ਵਿੱਚ ਪਾ ਕੇ, ਨੀ ਦਿਲ ਸਾਡੇ ਬੂਟੇ ਦਾ ਲੈ ਗਈ ਹੱਡਾਂ।
ਚੜਿਆ ਤੂੰ ਤੇ ਤੈਂ ਦਾਤਣ ਨਾ ਕੀਤੀ, ਨੀ ਪਾਸਾ ਮਾਰ ਕੇ ਲੰਘੀ ਕੋਲ ਦੀ, ਮੇਰੀ ਦੀ ਕੁੱਟੀ ਤੇ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤ ਨੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤ ਤੋੜ ਗਈ।
ਵੀ ਲਾ ਦੇ ਜੋ ਤੋੜਦੇ ਹੁਣ ਇਹਨੂੰ, ਜੋ ਨਾ ਲਾਉਣਾ ਤੋੜ ਤੋੜ ਕੇ ਤੋੜ ਕੇ ਜਾਣਾ ਪਊ। ਤੋੜੇ ਤੋੜ ਦੇ ਕਿਸੇ ਲਾਈ ਜਾਣਾ ਮਾਰੀ ਜਾਣਾ।
ਰਾਜੇ ਤਾਂ ਤੇਰੀ ਬੈਠਕ ਕੁੜੀਏ ਵਿੱਚ ਬਿਜਲੀ ਦਾ ਆਂਡਾ ਨੀ ਤੇਰੀ ਬੈਠਕ ਚੋਂ ਲੋਕ ਸ਼ਰਾਬੀ ਜਾਂਦਾ ਨੀ ਤੇਰੀ ਬੈਠਕ ਚੋਂ, ਲੋਕ ਸ਼ਰਾਬੀ ਜਾਂਦਾ ਨੀ ਤੇਰੀ ਬੈਠਕ ਚੋਂ, ਨਿਕਲ ਸ਼ਰਾਬੀ ਜਾਂਦਾ।
ਰਾਤੇ ਤੇਰੀ ਬੈਠਕ ਕੁੜੀਏ ਵਿੱਚ ਬਿਜਲੀ ਦਾ ਆਂਡਾ ਨੀ ਤੇਰੀ ਬੈਠਕ ਨੂੰ ਧੱਕਾ ਮਾਰਦਾ ਜਾਂਦਾ ਨੀ ਤੇਰੀ ਬੈਠਕ ਨੂੰ ਧੱਕਾ ਮਾਰਦਾ ਜਾਂਦਾ ਨੀ ਤੇਰੀ ਬੈਠਕ ਨੂੰ ਧੱਕਾ।
ਵੱਡੇ ਵੱਡੇ ਦਮ ਬਸ ਬਹੁਤ ਆ, ਬਹੁਤ ਆ।
ਬਸ ਬੇਬੇ, ਸਿੱਟ ਦੇ
ਕਿਹੜੇ ਤੈਨੂੰ ਗੁੱਸਾ ਲੱਗਦਾ?
ਪਰਾਂ ਸਿੱਟ ਦੋ ਜੀ, ਇੱਥੇ ਨੱਚਣੀ ਉੱਧਰ।
ਮੋੜ ਕੇ ਨਾ ਲੈ ਜਾਓ ਕਿ ਮੇਰੇ ਧੀਆਂ ਕੱਢ ਲੋ ਕਰੋੜ ਜਿਹੜੀ ਆਏ ਨਾ ਆਏ ਨਾ ਕਹਿ ਦਿਓ ਵੀ ਖੀਵਾ ਚ ਬੋਲੀਆਂ ਪਾ ਕੇ ਆਏ ਆ।
ਹਾਏ ਹਾਏ।
ਪਾਓ ਪੁੱਤ।
ਲੱਕ ਮਾਰਿਓ
ਨੱਚੇ ਹੁਣ ਨੱਚ।
ਘਰੇ ਜਾ ਕੇ ਲੱਕ ਵਿੱਚ ਲੱਤ ਮਾਰਿਓ, ਬੋਲੀਆਂ
ਕੇਲਾ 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 ਨੀ ਇੱਕ ਭਾਈ ਕੰਮ ਕਰਦਾ ਇੱਕ ਬੋਲੀਆਂ ਪਾਉਣ ਤੇ ਵੇਲਾ ਬੋਲੀਆਂ।
ਮਾਤਾ, ਉਧਰ ਨੂੰ
ਮੈਂ ਚੱਲਦਾ ਸੜਕ ਤੇ ਠੇਲਾ ਨੀ ਰੰਗਲੀ ਧਰਤੀ ਤੇ, ਦੋ ਕੜੀਆਂ ਦਾ ਮੇਲਾ ਰੰਗਲੀ ਧਰਤੀ ਤੇ, ਦੋ ਕੜੀਆਂ ਦਾ ਮੇਲਾ ਰੰਗਲੀ ਧਰਤੀ ਤੇ। ਪਾਓ ਬਾਈ, ਪਾ ਲਓ।
ਲਾ ਕੇ ਫੁੱਲ ਸਾਰੇ ਵੇ ਪੰਜ ਰੁਪਈਏ ਦੇ ਨੀ ਮੈਨੂੰ ਪੰਜ ਤੇ ਦੇ ਰੇ ਰੱਬ
ਸਗਨਾਂ ਦੇ ਤੇਰੇ
ਰੱਬ ਨੇ ਰੂਪ ਦਿੱਤਾ, ਸਗਨਾਂ ਦੇ ਤੇਰੇ ਰੱਬ ਨੇ।
ਪਾਉਦਾ ਨੀ ਗਿੱਧਾ
ਵੀਰ ਮੇਰੇ ਦੀ ਹੋਈ ਆ ਮੰਗਣੀ, ਦੋਨੇ ਭੈਣਾਂ ਆਈਆਂ ਬਈ ਇੱਕੋ ਭਾਂਤ ਦੇ ਸੂਟ ਚ ਪਾਏ, ਗਿਣ ਗਿਣ ਟੂਮਾਂ ਪਾਈਆਂ। ਅੱਜ ਮੇਰੇ ਬਾਬਲ ਨੂੰ ਲੋਕੀ ਦੇਣ ਵਧਾਈਆਂ, ਅੱਜ ਮੇਰੇ ਬਾਬਲ ਨੂੰ ਲੋਕੀ ਦੇਣ ਵਧਾਈਆਂ ਨੀ, ਅੱਜ ਮੇਰੇ ਬਾਬਲ ਨੂੰ ਲੋਕੀ।
ਨੀ ਤੇਰਾ ਮੇਰਾ ਪਿਆਰ ਜਪਾਲ ਦੰਦ ਵੜਦਾ ਸੀ ਵਿਹੜਾ, ਨੀ ਆਪਾਂ ਦੋਹਾਂ ਚੋਂ ਇੱਕ ਮੁੱਕ ਜਾਂਦੀ ਮੁੱਕ ਜੇ ਰੋਜ਼ ਦਾ ਝੇੜਾ, ਦੁੱਖ ਸਰਜੀਤ ਕਰੇ ਰੱਬ ਨਾ ਦਿਖਾਵੇ ਤੇਰਾ, ਦੁੱਖ ਸਰਜੀਤ ਕਰੇ ਰੱਬ ਨਾ ਦਿਖਾਵੇ ਤੇਰਾ ਦੁੱਖ ਸਰਜੀਤ
ਇੱਧਰਲੇ ਪਾਸੇ ਪਰੇ ਕਰਦੇ ਨਾ ਮਾਤਾ ਨੂੰ। ਹੂੰ ਪਰੇ ਕਰਦੇ ਥੋੜਾ ਜਿਹਾ। ਪਰੇ ਹੀ ਨਹੀਂ ਹੁੰਦੀ ਮਾਤਾ। ਆਂਟੀ, ਪਰਲੇ ਪਾਸੇ ਹੋ ਜਾਓ ਤੁਸੀਂ। ਮਾਤਾ, ਉਧਰਲੇ ਪਾਸੇ ਹੋ ਜਾਣਾ, ਵਿੱਚ ਆਉਂਦੇ ਹੋ ਜਾਂ ਮਾੜੇ ਪਿੱਛੇ।
ਆ ਬਾਲ ਆਪ ਬਰਫੀ ਖਾਈਏ, ਬਰਫੀ ਕਿਉਂ ਨਹੀਂ ਖਾਂਦੀ? ਨੀ ਕੋਈ ਆਪਾਂ ਸੂਟ ਸਮਾਈਏ, ਟੇਡੇ ਫੁੱਲ ਪਵਾਈਏ, ਨੀ ਮੱਚਦੇ ਲੋਕਾਂ ਤੇ ਪੀਪਾ ਤੇਲ ਦਾ ਪਾਈਏ, ਨੀ ਮੱਚਦੇ ਲੋਕਾਂ ਤੇ ਪੀਪਾ ਤੇਲ ਦਾ ਪਾਈਏ, ਨੀ ਮੱਚਦੇ ਲੋਕਾਂ ਤੇ ਪੀਪਾ।
ਤੇਰਾ ਮੇਰਾ ਪਿਆਰ ਸਹੇਲੀ ਬੰਦ ਗੜ ਦੇ ਵਿੱਚ ਰੱਖਣਾ ਨੀ, ਜਿਹੜਾ ਆਪਣੇ ਪਿਆਰ ਨੂੰ ਚਾ ਸਰਕਾਰੀ ਦੱਸਣਾ ਨੀ ਆਪਾਂ ਦੋਨਾਂ ਨੇ।
ਨੇ ਵਿਚਕਾੜੇ ਦੇ ਨੱਚਣੀ ਆਪਾਂ ਦੋਨਾਂ ਨੇ ਵਿਚਕਾੜੇ ਦੇ।
ਗਿੱਧੇ ਨਹੀਂ ਪਾਉਂਦੀਆਂ, ਪਾ ਲਵਾਂਗਾ।
ਜੇ ਮੁੰਡਿਆ ਤੈਂ ਸਾਂਭ ਵੇ ਕਰਾਈ ਐ, ਸਾਨੂੰ ਕਰਾ ਦੇ। ਥੱਲੇ ਮੁੰਡਿਆ ਵੇ ਪਾਵਾਂ ਲਾ ਬੱਠਲਾਂ ਦੇ, ਥੱਲੇ ਮੁੰਡਿਆ ਵੇ ਪਾਵਾਂ ਲਾ ਬੱਠਲਾਂ ਦੇ, ਥੱਲੇ ਮੁੰਡੇ। ਹੋਰਾਂ ਦੇ ਮਾਹੀਏ ਮੋਟਰਾਂ ਤੇ ਜਾਂਦੇ, ਮੇਰਾ ਮਾਹੀਆ ਸਾਈਕਲ ਤੇ ਨੀ ਅੱਖ ਰੱਖਦਾ ਗਵਾਂਢਣ ਬੈਤਲ ਤੇ ਨੀ ਅੱਖ ਰੱਖਦਾ ਗਵਾਂਢਣ ਬੈਤਲ। ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਚੱਲੀ ਸੀ ਵੇ ਜ਼ਾਲਮਾ। ਭਾਈ ਜਿੱਦੀਓ ਮਾੜਾ ਜਿਹਾ ਪਾ ਲਓ ਤੁਸੀਂ ਵੀ।
ਪਾਈ ਜਾਂਦੇ ਬੇਬੇ।
ਹੋਰ ਪਾਉਂਦੀਆਂ ਨੀ ਭਾਈ। ਵਾ ਮੈਂ ਡੋਰ ਸੀ ਵੇ ਜ਼ਾਲਮਾ, ਜ- ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਕੰਜਰੀ ਵਰਗੀ ਤੋਰ ਸੀ ਵੇ ਜ਼ਾਲਮਾ, ਕੰਜਰੀ ਵਰਗੀ ਤੋਰ ਸੀ ਵੇ ਜ਼ਾਲਮਾ।
ਕੋਈ ਨਾ, ਕੋਈ ਨਾ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਚਾਂਬੇ, ਕਦੇ ਨਾ ਖਾਧੇ ਤੇਰੇ ਰਸ ਪੇੜੇ, ਬਾਬਾ ਜੀ ਦਾ ਜ਼ਾਲਮਾ ਵਿੱਚ ਵੇਹੜੇ, ਬਾਬਾ ਜੀ ਦਾ ਜ਼ਾਲਮਾ ਵਿੱਚ ਵੇਹੜੇ। ਵੱਡੀ ਨਣਦ ਛੋਟੀ
ਭਰਜਾਈ ਗਿੱਧੇ ਦਾ ਸ਼ਿੰਗਾਰ ਕੁੜੀਆਂ, ਵੱਡੀ
ਨਣਦ ਛੋਟੀ ਭਰਜਾਈ
ਵੀਰ ਮੇਰੇ ਨੇ ਕੁੜਤੀ ਲਿੱਤੀ, ਭਾਬੋ ਨੇ ਫੁਲਕਾਰੀ, ਨੀ ਜਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ, ਨੀ ਜਗ ਜੀ ਲੱਗੇ ਵੀਰ ਤੋਂ ਪਿਆਰੀ। ਮੇਰੀ ਸੱਪ ਰੰਗੀਏ ਭਰਜਾਈਏ, ਕੱਲੀ ਨਾ ਤੂੰ ਜਾਈਂ ਖੇਤ ਨੂੰ। ਮੇਰੀ ਸੱਪ ਰੰਗੀ ਭਰਜਾਈਏ, ਕੱਲੀ ਨਾ। ਜੇ ਤਾਂ ਕੱਲੀ ਨੇ ਖੇਤ ਨੂੰ ਜਾਣਾ, ਟਿੱਕਾ ਲਾ ਲੈ ਕਾਲਸ ਦਾ, ਜੇ ਤਾਂ ਕੱਲੀ। ਭਾਬੀ ਤੇਰੇ ਰੰਗ ਵਰਗਾ, ਮੈਨੂੰ ਬੇਰੀਆਂ ਤੋਂ ਬੇਰ ਤੇ ਆਇਆ। ਭਾਬੀ ਤੇਰੇ ਪੰਜਾਹ ਪੰਜਾਹ ਦੇ ਦੋ ਬੜ ਕੇ ਲਿਆਂਦੇ, ਇੱਕ ਮਾਰਦਾ ਇੱਕ ਘੂਰਦਾ ਏ ਵੇ, ਕਿਹੜੀ ਰੰਡੀ ਦੇ ਮਲਾਜੇ ਪੂਰਦਾ ਏ ਵੇ, ਰੰਡੀ ਦੇ ਮਲਾਜੇ। ਕਿਹੜੀ ਰੰਡੀ ਨੇ ਘੜੇ ਦੇ ਵਿੱਚ ਨੱਪ ਲਿਆ, ਉੱਤੇ ਦੇ ਕੇ ਰੇਵ ਚੱਪਣੀ। ਕਿਹੜੀ ਰੰਡੀ ਨੇ ਘੜੇ ਵਿੱਚ ਨੱਪ ਲਿਆ ਉੱਤੇ। ਆਉਂਦੀਆਂ ਤਾਂ ਹੈ ਨਹੀਂ ਗਿੱਧਾ, ਰੋਟੀਆਂ ਪਕਾਉਣੀਆਂ।
ਤੂੰ ਤਾਂ ਸਹੇਲੀ ਅੰਬ ਦਾ ਬੂਟਾ, ਤੂੰ ਤਾਂ ਸਹੇਲੀ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ, ਚੁੱਕ ਚੁੱਕ ਕੇ ਤੇਰੇ ਨਾਲ ਗੁਲਾਬੀਆਂ ਦਾ ਕੀ ਫਰਕ ਨਾ ਪਾਵਾਂ, ਤੇਰੀ ਫੋਟੋ ਤੇ ਬਹਿ ਕੇ ਸੁੰਦਰ ਜਾਵਾਂ, ਤੇਰੀ ਫੋਟੋ ਤੇ ਬਹਿ ਕੇ ਸੁੰਦਰ ਜਾਵਾਂ, ਤੇਰੀ ਫੋਟੋ ਤੇ ਬਹਿ ਕੇ।
ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁੱਕਰੀ ਨਾ ਖਾਵਾਂ ਨੀ, ਜਿਹੜੀ ਗੱਲ ਤੂੰ ਕਹੇ ਮੈਂ ਮੁੱਕਰੀ ਨਾ ਖਾਵਾਂ ਨੀ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁੱਕਰੀ ਨਾ ਖਾਵਾਂ ਨੀ।
ਤਾਵੇ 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 ਵਿਕਦੇ ਕੀ ਵਿਕਦੇ ਉਹ ਚੱਕੀਆਂ ਵਿਕਣ ਜ਼ਮੀਨਾਂ, ਤੈ ਮਨ ਮੋਹ ਲਿਆ ਵੇ ਕੰਠੇ ਦਿਆ ਸਕੀਨਾ, ਤੈ ਮਨ ਮੋਹ ਲਿਆ ਵੇ ਕੰਠੇ ਦਿਆ ਸਕੀਨਾ, ਤੈ ਮਨ ਮੋਹ ਲਿਆ ਵੇ ਕੰਠੇ ਦਿਆ ਸਕੀਨਾ।
ਖੱਟ ਕੇ ਲਿਆਂਦਾ ਢੋਲ ਬਣਾ ਵਿੱਚ ਆ ਜਾਵੇ, ਸੁਣ ਕੇ ਮੇਰਾ ਬੋਲ ਬਣਾ ਵਿੱਚ ਆ ਜਾਵੇ, ਸੁਣ ਕੇ ਮੇਰਾ ਬੋਲ ਬਣਾ ਵਿੱਚ ਆ ਜਾਵੇ। ਖੱਟ ਕੇ ਲਿਆਂਦੀ ਢੋਲ ਬਣਾ ਵਿੱਚ ਆ ਗਿਆ ਨੀ, ਸੁਣ ਕੇ ਤੇਰਾ ਬੋਲ ਬਣਾ ਵਿੱਚ ਆ ਗਿਆ ਨੀ, ਸੁਣ ਕੇ ਤੇਰਾ ਬੋਲ ਬਣਾ ਵਿੱਚ।
ਅੰਮਾ ਨੀ ਅੰਮਾ ਇਹ ਕੀ ਵਿੱਚ ਆਇਆ ਸੀ।